Land Pooling scheme ਕੀ ਹੈ? ਸਰਕਾਰ ਨੇ ਐਲਾਨ ਕੀ ਕੀਤਾ ਹੈ? ਕੀ ਇਸ ਦਾ ਕਿਸਾਨਾਂ ਨੂੰ ਜਾਂ ਜ਼ਮੀਨ ਵੇਚਣ ਵਾਲਿਆਂ ਨੂੰ ਕੋਈ ਫਾਇਦਾ ਹੋਵੇਗਾ? ਕਿਸਾਨ ਤੇ ਵਿਰੋਧੀ ਪਾਰਟੀਆਂ ਇਸ ਦਾ ਵਿਰੋਧ ਕਿਉਂ ਕਰ ਰਹੀਆਂ ਨੇ? ਇਹ ਕੇਂਦਰ ਸਰਕਾਰ ਦੇ ਐਕੁਜੀਸ਼ਨ ਐਕਟ ਤੋਂ ਕਿਵੇਂ ਵੱਖ ਹੈ? ਇਹ ਪੰਜਾਬ ਅਤੇ ਪੰਜਾਬੀਆਂ ਵਾਸਤੇ ਘਾਤਕ ਕਿਉਂ ਹੈ? ਇਹਨਾਂ ਸਵਾਲਾਂ ਦਾ ਜਵਾਬ ਅਸੀਂ ਇਸ ਵੀਡੀਓ ਵਿੱਚ ਦੇਵਾਂਗੇ, ਸੋ ਸਾਡੇ ਨਾਲ ਵੀਡੀਓ 'ਚ ਬਣੇ ਰਹੋ। Land Pooling ਦਾ ਮਤਲਬ ਹੈ ਕਿ ਕਈ ਜ਼ਮੀਨ ਮਾਲਕ ਆਪਣੀ ਜ਼ਮੀਨ ਨੂੰ ਇਕੱਠਾ ਕਰਕੇ ਸਰਕਾਰੀ ਅਥਾਰਟੀ ਦੇ ਹਵਾਲੇ ਕਰ ਕਰਦੇ ਹਨ, ਤਾਂ ਜੋ ਉਸ ਇਲਾਕੇ ਵਿੱਚ ਸਰਕਾਰ ਡਿਵੈਲਪਮੈਂਟ ਕਰ ਸਕੇ। ਇਸ ਵਿੱਚ ਕਿਸਾਨਾਂ ਤੋਂ ਜ਼ਮੀਨ ਲਈ ਜਾਂਦੀ ਹੈ, ਨਾ ਕਿ ਖਰੀਦੀ ਜਾਂਦੀ ਹੈ। ਪੰਜਾਬ ਸਰਕਾਰ ਪੂਰੇ ਪੰਜਾਬ 'ਚ ਵੱਡੇ ਸ਼ਹਿਰਾਂ ਦੇ ਆਸ-ਪਾਸ ਕਰੀਬ ਚਾਲੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਦੀ ਸੋਚ ਰਹੀ ਹੈ, ਜਿਸ ਅਧੀਨ ਇਸ ਜ਼ਮੀਨ ਨੂੰ ਵਿਕਸਿਤ ਕਰਕੇ ਸ਼ਹਿਰੀਕਰਨ ਕੀਤਾ ਜਾਵੇਗਾ। ਰਹਿਣ ਲਈ ਪਲਾਟ ਕੱਟੇ ਜਾਣਗੇ ਅਤੇ ਅੱਗੇ ਜਾ ਕੇ ਸ਼ਾਪਿੰਗ ਮਾਲ ਵਗੈਰਾ ਬਣਾਏ ਜਾਣਗੇ, ਤਾਂ ਜੋ ਜਿਹੜੇ ਸ਼ਹਿਰਾਂ ਵਿੱਚ ਹੁਣ ਨਵੀਆਂ ਰਿਹਾਇਸ਼ਾਂ ਵਾਸਤੇ ਥਾਂ ਨਹੀਂ ਰਹੀ, ਉਹਨਾਂ ਸ਼ਹਿਰਾਂ ਦੇ ਨੇੜੇ ਦੇ ਪਿੰਡਾਂ ਦੀ ਜ਼ਮੀਨ ਤੇ ਇਹ ਵਸੋਂ ਵਸਾਈ ਜਾ ਸਕੇ। ਇਹ ਜ਼ਮੀਨ ਸਭ ਤੋਂ ਵੱਧ ਲੁਧਿਆਣਾ ਸ਼ਹਿਰ ਚੋਂ ਐਕਵਾਇਰ ਹੋਣੀ ਹੈ, ਕਰੀਬ ਚੌਵੀ ਹਜ਼ਾਰ ਏਕੜ। ਇਸੇ ਤਰ੍ਹਾਂ ਹੋਰ ਸ਼ਹਿਰ ਵੀ ਹਨ, ਜਿਵੇਂ ਮੋਹਾਲੀ ਪੱਚੀ ਸੌ ਪੈਂਤੀ ਏਕੜ, ਅੰਮ੍ਰਿਤਸਰ, ਪਠਾਨਕੋਟ, ਜਲੰਧਰ, ਪਟਿਆਲਾ, ਬਠਿੰਡਾ, ਸੰਗਰੂਰ, ਇੱਦਾਂ ਹੀ ਹੋਰ ਵੀ ਕਈ ਸ਼ਹਿਰ ਹਨ। ਦੂਜੀ ਗੱਲ, ਸਰਕਾਰ ਨੇ ਐਲਾਨ ਕੀ ਕੀਤਾ ਹੈ? ਸਰਕਾਰ ਮੁਤਾਬਿਕ Land Pooling ਦਾ ਮਤਲਬ ਹੈ ਕਿਸਾਨਾਂ ਦੀ ਜ਼ਮੀਨ ਐਕਵਾਇਰ ਨਹੀਂ ਹੋਵੇਗੀ, ਸਗੋਂ ਉਹਨਾਂ ਤੋਂ ਮਰਜ਼ੀ ਨਾਲ ਜ਼ਮੀਨ ਲੈ ਕੇ ਵਿਕਸਿਤ ਕੀਤੀ ਜਾਵੇਗੀ। ਇਸ ਵਿੱਚ ਕਿਸਾਨਾਂ ਦੀ ਇੱਕ ਏਕੜ ਜ਼ਮੀਨ ਬਦਲੇ ਕਿਸਾਨ ਨੂੰ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਅਤੇ ਇੱਕ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਵੇਗਾ। ਜਿਵੇਂ ਕਿ ਇੱਕ ਏਕੜ ਵਿੱਚ ਚਾਰ ਹਜ਼ਾਰ ਅੱਠ ਸੌ ਚਾਲੀ ਸਕੁਏਅਰ ਯਾਰਡ ਹੁੰਦਾ ਹੈ। ਇਸ ਵਿੱਚ ਇੱਕ ਹਜ਼ਾਰ ਰਹਿਣ ਲਈ ਤੇ ਦੋ ਸੌ ਗਜ ਕਮਰਸ਼ੀਅਲ ਪਲਾਟ ਲਈ, ਤੇ ਬਾਕੀ ਬਚਿਆ ਹੋਇਆ ਸਰਕਾਰ ਲੈ ਲਵੇਗੀ ਅਤੇ ਬਿਲਡਰਸ ਨੂੰ ਡਿਵੈਲਪਮੈਂਟ ਲਈ ਦੇ ਦੇਵੇਗੀ। ਇਹ ਕੇਂਦਰ ਸਰਕਾਰ ਦੇ ਯੂਨੀਅਨ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਤੋਂ ਕਿਵੇਂ ਵੱਖ ਹੈ? ਇਸ ਵਿੱਚ ਜਿਵੇਂ ਸਰਕਾਰ ਹਾਈਵੇਜ਼ ਬਣਾਉਣ ਲਈ, ਕੁਝ ਹੋਰ ਡਿਵੈਲਪਮੈਂਟ ਕਰਨ ਲਈ ਜੇ ਜ਼ਮੀਨ ਲੈਂਦੀ ਸੀ, ਤਾਂ ਸਰਕਾਰ ਉਸ ਜ਼ਮੀਨ ਦਾ ਕਿਸਾਨ ਨੂੰ ਜੋ ਵੀ ਮਾਰਕੀਟ ਰੇਟ ਚੱਲ ਰਿਹਾ ਹੁੰਦਾ ਸੀ, ਉਸ ਤੋਂ ਚਾਰ ਗੁਣਾ ਜ਼ਿਆਦਾ ਰੇਟ ਦਿੰਦੀ ਸੀ। ਪਰ ਪੰਜਾਬ ਸਰਕਾਰ ਦੀ ਇਸ policy ਵਿੱਚ ਇਹੋ ਜਿਹਾ ਕੁਝ ਨਹੀਂ ਹੈ। ਪੰਜਾਬ ਸਰਕਾਰ ਦੀ policy ਵਿੱਚ ਪੈਸੇ ਦੀ ਥਾਂ ਪਲਾਟ ਦਿੱਤਾ ਜਾਵੇਗਾ, ਜੋ ਕਿ ਇੱਦਾਂ ਹੈ ਕਿ ਕਿਸਾਨ ਦੀ ਹੀ ਜ਼ਮੀਨ ਬਿਨਾਂ ਪੈਸਿਆਂ ਤੋਂ ਲੈ ਕੇ ਉਹਨਾਂ ਨੂੰ ਹੀ ਉਸ ਵਿੱਚੋਂ ਪਲਾਟ ਦਿੱਤੇ ਜਾਣਗੇ। ਜਿੰਨਾ ਚਿਰ ਡਿਵੈਲਪਮੈਂਟ ਨਹੀਂ ਹੁੰਦੀ, ਓਨਾ ਚਿਰ ਸਰਕਾਰ ਪੰਜਾਹ ਹਜ਼ਾਰ ਰੁਪਏ ਵੀ ਦੇਵੇਗੀ। ਖੇਤੀ ਕਰਨ ਦਾ ਹੱਕ ਵੀ ਕਿਸਾਨ ਨੂੰ ਦਿੱਤਾ ਜਾਵੇਗਾ। ਨਾ ਤਾਂ ਕਿਸਾਨ ਇਸ ਜ਼ਮੀਨ ਤੇ ਲੋਨ ਲੈ ਸਕਦੇ ਨੇ ਤੇ ਨਾ ਹੀ ਇਸ ਨੂੰ ਗਹਿਣੇ ਕਰ ਸਕਦੇ ਨੇ।
ਕਦੇ ਇੱਦਾਂ ਨਾ ਹੋਵੇ ਜਿਵੇਂ ਕਿ ਚੰਡੀਗੜ੍ਹ ਵਿੱਚ ਹੋਇਆ ਸੀ। ਚੰਡੀਗੜ੍ਹ ਨੂੰ ਵਸਾਉਣ ਲਈ ਕਿੰਨੇ ਹੀ ਪਿੰਡ ਉਜਾੜੇ ਗਏ ਸੀ ਤੇ ਅੱਜ ਉਹ ਲੋਕ ਕਹਿੰਦੇ ਨੇ ਕਿ ਸਾਡੇ ਉਸ ਫਲਾਣੇ ਸੈਕਟਰ ਵਿੱਚ ਪਿੰਡ ਸੀ, ਖੇਤ ਸੀ। ਕਦੇ ਇੱਦਾਂ ਹੀ ਅੱਜ ਜ਼ਮੀਨ ਦੇਣ ਵਾਲਿਆਂ ਨਾਲ ਵੀ ਨਾ ਹੋਵੇ, ਅਸੀਂ ਸਿਰਫ ਮੌਲਾਂ ਦੇ ਗੇਟਾਂ 'ਤੇ ਖੜ੍ਹ ਕੇ ਸਿਕਿਉਰਿਟੀ ਕਰਨ ਲਈ ਨਾ ਰਹਿ ਜਾਈਏ। ਇਸ ਦਾ ਸਿੱਧਾ ਸਿੱਧਾ ਫਾਇਦਾ ਸਰਕਾਰ ਨੂੰ ਅਤੇ ਵੱਡੇ ਬਿਲਡਰਾਂ ਨੂੰ ਹੀ ਹੈ, ਨਾ ਕਿ ਕਿਸਾਨਾਂ ਨੂੰ। ਕਿਸਾਨਾਂ ਨੇ ਤਾਂ ਇਸ ਦਾ ਵਿਰੋਧ ਕਰਨਾ ਹੀ ਹੈ, ਉਹਨਾਂ ਦੀ ਜ਼ਮੀਨ ਜੋ ਜਾ ਰਹੀ ਹੈ। ਪਰ ਪੋਲੀਟੀਕਲ ਪਾਰਟੀਆਂ ਆਪਣੀ ਸਿਆਸੀ ਰੋਟੀਆਂ ਸੇਕਣ ਲਈ ਇਸ ਦਾ ਵਿਰੋਧ ਕਰ ਰਹੀਆਂ ਨੇ। ਇੱਦਾਂ ਦੀ ਸਕੀਮਾਂ ਸਿਰਫ aamaadmiparty ਦੀ ਸਰਕਾਰ ਹੀ ਨਹੀਂ, ਸਗੋਂ ਪਹਿਲੀਆਂ ਸਰਕਾਰਾਂ ਵਿੱਚ ਵੀ ਲਿਆਂਦੀਆਂ ਗਈਆਂ ਸਨ। ਤੁਸੀਂ ਆਪਣੇ ਨੇੜੇ ਦੇ ਸ਼ਹਿਰਾਂ 'ਚ ਝਾਤੀ ਮਾਰ ਕੇ ਵੇਖ ਸਕਦੇ ਹੋ। ਇਹ ਸਕੀਮ ਪੰਜਾਬੀ ਅਤੇ ਪੰਜਾਬੀਆਂ ਵਾਸਤੇ ਘਾਤਕ ਇਸ ਕਰਕੇ ਹੈ ਕਿਉਂਕਿ ਪੰਜਾਬੀ ਆਪਣੀ ਜ਼ਮੀਨ ਦੇ ਮਾਲਕ ਖੁਦ ਨੇ। ਜ਼ਮੀਨ ਦੇ ਮਾਲਕ ਬਣੇ ਰਹਿਣਾ ਅਤੇ ਨੌਕਰ ਬਣਨਾ ਹੁਣ ਇਹ ਤੁਹਾਡੇ ਹੱਥ ਵਿੱਚ ਹੈ। ਇਸ ਟੌਪਿਕ ਬਾਰੇ ਆਪਣੇ ਕਮੈਂਟ ਕਮੈਂਟ ਬਾਕਸ ਵਿੱਚ ਜ਼ਰੂਰ ਦਵੋ ਅਤੇ ਇੱਦਾਂ ਦੀ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।